ਹਾਂਜੀ, ਸਟੇਟ ਸੈਕਟਰੀ ਤਿਲਕ ਸਰ ਜੀ, ਆਪਣੀ ਜਿਹੜੀ ਰਾਮਲੀਲਾ ਕਾਫੀ ਸਾਲਾਂ ਬਾਅਦ ਲੱਗੀ ਹੈ, ਤਾਂ ਇਸ ਦਾ ਜੋ ਦੁਸਹਿਰੇ ਦਾ ਪ੍ਰੋਗਰਾਮ ਤੇ ਅੱਜ ਜਿਹੜੇ ਕੁਝ ਮਹਿਮਾਨ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੈਕਾਰਾ ਲਾਵਾਂਗੇ, ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਬੋਲੋ ਸਾਚੇ ਦਰਬਾਰ ਕੀ ਜੈ। ਸੋ ਅੱਜ ਬੜਾ ਸ਼ੁਭ ਦਿਨ ਹੈ ਕਿ ਮੰਡੀ ਲਾਧੂਕਾ ਦੇ ਵਿੱਚ ਲਗਭਗ 8 ਸਾਲਾਂ ਬਾਅਦ ਸਮੂਹ ਨਗਰ ਪੰਚਾਇਤ, ਇਲਾਕਾ ਨਿਵਾਸੀ, ਮੰਡੀ ਨਿਵਾਸੀ, ਬਸਤੀ ਚੰਡੀਗੜ੍ਹ ਤੇ ਆਲੇ ਦੁਆਲੇ ਪਿੰਡਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਸ਼੍ਰੀ ਰਾਮਲੀਲਾ ਦਾ ਜਿਹੜਾ ਉਹ ਉਦਘਾਟਨ ਹੋਇਆ ਹੈ ਔਰ ਲਗਭਗ ਅੱਜ 8 ਦਿਨ ਹੋ ਗਏ, ਬੜੇ ਵਧੀਆ ਤਰੀਕੇ ਨਾਲ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਹੈ। ਇਸ ਰਾਮਲੀਲਾ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਜਿਹੜੇ ਹੈ ਸਮਾਜ ਸੇਵੀ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ, ਪੰਚਾਂ ਸਰਪੰਚਾਂ ਨੇ ਸ਼ਿਰਕਤ ਕੀਤੀ। ਸਟੇਜ ਤੇ ਵੀ ਮਾਣ ਸਨਮਾਨ ਜਿਹੜਾ ਹੈਗਾ ਉਹ ਕਮੇਟੀ ਵਾਲਿਆਂ ਦਾ ਕੀਤਾ। ਤਾਂ ਅੱਜ ਸਾਡੇ ਕੋਲੇ ਮਤਲਬ ਜਿਵੇਂ ਕਹਿ ਲਓ ਵੀ ਕੋਈ ਸ਼ਬਦ ਨਹੀਂ ਅਸੀਂ ਕਿਵੇਂ ਧੰਨਵਾਦ ਕਰੀਏ। ਸਾਡੇ ਕੋਲ ਹਰਮਨ ਪਿਆਰੇ, ਇਲਾਕੇ ਦੀ ਆਵਾਜ਼ ਉਠਾਉਣ ਵਾਲੇ, ਐਜ ਏ ਸੋਸ਼ਲ ਵਰਕਰ ਜੋ ਕੰਮ ਕਰ ਰਹੇ ਨੇ, ਮਾਣ ਤੇ ਸਤਿਕਾਰ ਦੇ ਯੋਗ ਰਾਣਾ ਰਾਏ ਜੀ, ਬੈਟਰ ਐਜੂਕੇਸ਼ਨ ਫਾਊਂਡੇਸ਼ਨ ਦੇ ਚੇਅਰਮੈਨ ਸਾਹਿਬ, ਜਿਹੜੇ ਕਿ ਸੋਸ਼ਲ ਵਰਕਰ ਨੇ ਇਲਾਕੇ ਦੇ, ਉਹ ਸਾਡੇ ਕੋਲ ਪਹੁੰਚੇ ਨੇ। ਅਸੀਂ ਸਾਰੀ ਕਮੇਟੀ ਦੇ ਵੱਲੋਂ ਇਹਨਾਂ ਦੇ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੇ ਹਾਂ, ਧੰਨਵਾਦ ਕਹਿੰਦੇ ਹਾਂ। ਨਾਲ ਇੱਕ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਦੁਸਹਿਰਾ 2 ਤਰੀਕ ਨੂੰ ਮਨਾਇਆ ਜਾਣਾ ਹੈ ਲਾਧੂਕਾ ਦੀ ਨਵੀਂ ਅਨਾਜ ਮੰਡੀ ਦੇ ਵਿੱਚ। ਬੜੇ ਵਧੀਆ ਪ੍ਰਬੰਧ ਹੋਣਗੇ, ਬੜੇ ਵਧੀਆ ਤਰੀਕੇ ਨਾਲ ਬੁੱਤ ਸਜਾਏ ਜਾਣਗੇ, ਸਟੇਜਾਂ ਲੱਗਣਗੀਆਂ। ਸਾਰੀ ਸੰਗਤ ਨੂੰ, ਸਾਰੇ ਪਾਰਟੀ ਵਾਲਿਆਂ ਨੂੰ ਓਪਨ ਸੱਦਾ ਹੈ, ਖੁੱਲ੍ਹਾ ਸੱਦਾ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ, ਕਿਉਂਕਿ ਲਾਧੂਕਾ ਮੰਡੀ ਦੇ ਵਿੱਚ ਇੱਕ ਅਲੱਗ ਜਿਹਾ ਇਸ ਵਾਰੀ ਪ੍ਰੋਗਰਾਮ ਵੇਖਣ ਨੂੰ ਮਿਲੇਗਾ, ਕਿਉਂਕਿ ਜਾਂ ਫਾਜ਼ਿਲਕਾ ਜਾਂ ਜਲਾਲਾਬਾਦ ਰਾਮਲੀਲਾ ਹੈ, ਵਿਚਾਲੇ ਜਿਹੜਾ ਸੈਂਟਰ ਦੇ ਵਿੱਚ ਇੱਕੋ ਹੀ ਰਾਮਲੀਲਾ ਹੋਊਗੀ, ਜਿੱਥੇ ਦੁਸਹਿਰੇ ਦਾ ਤੁਸੀਂ ਇਲਾਕਾ ਨਿਵਾਸੀਆਂ ਨੇ ਆ ਕੇ ਪ੍ਰੋਗਰਾਮ ਵੇਖਣਾ ਤੇ ਆਨੰਦ ਮਾਣਨਾ ਹੈ। ਹੁਣ ਮੈਂ ਬੇਨਤੀ ਕਰਾਂਗਾ, ਸਾਡੇ ਕੋਲੋਂ ਹਰਮਨ ਪਿਆਰੇ ਨੇਤਾ ਲਾ ਲਓ ਜਾਂ ਸੋਸ਼ਲ ਵਰਕਰ ਰਾਣਾ ਰਾਏ ਜੀ, ਬੈਟਰ ਐਜੂਕੇਸ਼ਨ ਫਾਊਂਡੇਸ਼ਨ ਦੇ ਚੇਅਰਮੈਨ ਸਾਹਿਬ, ਉਹ ਆਪਣੇ ਵਿਚਾਰਾਂ ਨਾਲ ਸਾਨੂੰ ਨਿਹਾਲ ਕਰਨਗੇ।
ਸਵਾਗਤ ਹੈ ਤੁਹਾਡਾ ਅੱਜ ਮੰਡੀ ਲਾਧੂਕਾ ਪਹੁੰਚੇ।
ਅੱਜ ਦੁਸਹਿਰਾ ਕਮੇਟੀ ਲਾਧੂਕਾ ਵੱਲੋਂ ਸਾਨੂੰ ਇੱਥੇ ਆਉਣ ਲਈ ਸੱਦਾ ਪੱਤਰ ਦਿੱਤਾ ਗਿਆ ਸੀ। ਸਾਨੂੰ ਬੜੀ ਖੁਸ਼ੀ ਹੋਈ ਹੈ। ਇੱਕ ਤਾਂ 8 ਸਾਲਾਂ ਬਾਅਦ ਇਹ ਦੁਸਹਿਰਾ ਕਮੇਟੀ ਵੱਲੋਂ ਦੁਸਹਿਰਾ ਮਨਾਇਆ ਜਾ ਰਿਹਾ ਹੈ ਔਰ ਅੱਠਵਾਂ ਹੀ ਦਿਨ ਹੈ ਅੱਜ ਰਾਮਲੀਲਾ ਨੂੰ, ਇਹ ਹੋਰ ਵੀ ਬੜੀ ਖੁਸ਼ੀ ਦੀ ਗੱਲ ਹੈ। ਔਰ ਇਹਨਾਂ 'ਚ ਬੜਾ ਪਿਆਰ ਵੀ ਹੈ, ਉਤਸ਼ਾਹ ਵੀ ਹੈ ਤੇ ਸਤਿਕਾਰ ਵੀ ਕਰਦੇ ਸਾਰੀਆਂ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ। ਇਹ ਲੋਕਾਂ ਨੂੰ ਬਹੁਤ ਖੁਸ਼ੀ ਹੈ ਔਰ ਸਾਨੂੰ ਵੀ ਬੜੀ ਖੁਸ਼ੀ ਹੈ ਕਿ ਸ਼੍ਰੀ ਰਾਮ ਜੀ ਦਾ ਔਰ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਜਿਹੜੀਆਂ ਲੀਲਾਵਾਂ ਨੇ, ਉਹਨਾਂ ਨੂੰ ਇੱਕ ਬੜੇ ਅੱਛੇ ਰੂਪ 'ਚ ਪੇਸ਼ ਕੀਤਾ ਜਾਂਦਾ ਹੈ, ਤਾਂ ਕਿ ਉਹ ਜਿੰਨੀਆਂ ਸੰਗਤਾਂ ਨੇ ਉਹਨਾਂ ਦੇ ਕਰੈਕਟਰ ਤੋਂ ਭਲੀ ਭਾਂਤ ਜਾਣੂ ਹੋ ਸਕਣ ਔਰ ਉਹ ਸਮਾਜ ਦੇ ਸਾਹਮਣੇ ਇੱਕ ਵਧੀਆ ਚਰਿੱਤਰ ਜਦੋਂ ਅਸੀਂ ਪੇਸ਼ ਕਰਨੇ ਆ ਤੇ ਸਮਾਜ ਸਾਡਾ ਕਾਫੀ ਕੁਝ ਸਿੱਖਦਾ ਹੈ। ਇਹ ਰਾਮਲੀਲਾ ਦਾ ਮਤਲਬ ਇਹੀ ਹੈ ਕਿ ਸ਼੍ਰੀ ਰਾਮਚੰਦਰ ਜੀ ਔਰ ਭਗਵਾਨ ਰਾਮ ਜੀ ਵੀ ਕਹਿ ਸਕਦੇ ਆ, ਉਹਨਾਂ ਦੀਆਂ ਇਹ ਅੱਛੀਆਂ ਅੱਛੀਆਂ ਲੀਲਾਵਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨਾਲ ਸਮਾਜ ਨੂੰ ਸੁਧਾਰਿਆ ਜਾਂਦਾ ਹੈ ਤਾਂ ਕਿ ਸਮਾਜ ਸਾਡਾ ਇੱਕ ਵਧੀਆ ਸਿਰਜਿਆ ਜਾ ਸਕੇ। ਇਸ ਤੋਂ ਬਿਨਾਂ ਇਹ ਦੁਸਹਿਰਾ ਕਮੇਟੀ ਵੱਲੋਂ ਆਉਣ ਵਾਲੀ 2 ਅਕਤੂਬਰ ਨੂੰ ਇਹ ਦੁਸਹਿਰਾ ਮਨਾਇਆ ਜਾ ਰਿਹਾ ਹੈ ਔਰ ਇਲਾਕਾ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ ਕਿ ਇਹਨਾਂ ਕਮੇਟੀ ਦਾ ਤੁਸੀਂ ਹੌਸਲਾ ਵਧਾਉਣਾ ਹੈ, ਵੱਧ ਚੜ੍ਹ ਕੇ ਆਉਣਾ ਹੈ ਔਰ ਦੁਸਹਿਰੇ ਦੀ ਰੌਣਕ ਨੂੰ ਵਧਾਉਣਾ ਹੈ ਔਰ ਸ਼੍ਰੀ ਰਾਮਚੰਦਰ ਜੀ ਦੇ ਚਰਿੱਤਰ ਨਾਲ ਜੁੜੀਆਂ ਘਟਨਾਵਾਂ ਨੂੰ ਵੇਖ ਕੇ ਤੁਸੀਂ ਆਪਣੇ ਮਨ ਤੇ ਵਾਅਦਾ ਵੀ ਕਰਨਾ ਹੈ ਕਿ ਅਸੀਂ ਵੀ ਜਿਵੇਂ ਸ਼੍ਰੀ ਰਾਮ ਜੀ ਨੇ ਬਦੀ ਦੇ ਉੱਪਰ ਜਿੱਤ ਪ੍ਰਾਪਤ ਕੀਤੀ ਸੀ ਨੇਕੀ ਦੀ, ਉਸ ਤਰ੍ਹਾਂ ਅਸੀਂ ਲੋਕਾਂ ਨੇ ਵੀ ਪ੍ਰਣ ਕਰਨਾ ਹੈ ਕਿ ਅਸੀਂ ਵੀ ਅੱਜ ਤੋਂ ਬਾਅਦ ਬਦੀ ਨੂੰ ਹਰਾਉਣਾ ਹੈ ਤੇ ਨੇਕੀ ਤੇ ਜਿੱਤਣਾ ਹੈ। ਚਾਹੇ ਬਦੀ ਜਿੰਨੀ ਵੀ ਤਾਕਤਵਰ ਹੋ ਜਾਵੇ, ਉਹ ਆਖਰ ਉਹਨੂੰ ਹਾਰਨਾ ਹੀ ਪੈਂਦਾ ਹੈ। ਇਸ ਚੀਜ਼ ਦਾ ਮੈਸੇਜ ਵੀ ਅਸੀਂ ਸਭ ਨੇ ਲੈਣਾ ਹੈ ਤੇ ਉਸ ਚੀਜ਼ ਨੂੰ ਅੱਗੇ ਤੋਰਦੇ ਹੋਏ ਮੈਂ ਦੁਸਹਿਰਾ ਕਮੇਟੀ ਨੂੰ ਇੱਕ ਵਾਰੀ ਫੇਰ ਵਧਾਈ ਦਿੰਦਾ ਇਹਨਾਂ ਜਿਨ੍ਹਾਂ ਨੇ 8 ਸਾਲਾਂ ਬਾਅਦ ਇਸ ਪ੍ਰੋਗਰਾਮ ਨੂੰ ਆਰੰਭਿਆ ਔਰ ਸਫਲ ਬਣਾਉਣ ਵਿੱਚ ਪੂਰੀ ਟੀਮ ਲੱਗੀ ਹੋਈ ਹੈ। ਅਸੀਂ ਵੀ ਆਪਣੇ ਵੱਲੋਂ ਸਹਿਯੋਗ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਤਿਆਰ। ਧੰਨਵਾਦ ਜੀ।
ਜੈ ਸ਼੍ਰੀ ਰਾਮ।
ਜੈ
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਇੱਕ ਸਰ ਛੋਟਾ ਸਵਾਲ, ਸਰਹੱਦੀ ਕੰਢੇ ਤੇ ਜੋ ਅੱਜ ਹੜ੍ਹ ਪੀੜਤ ਲੋਕ ਨੇ, ਉਹਨਾਂ ਦੇ ਬੱਚਿਆਂ ਦੀਆਂ ਅੱਜ ਫੀਸਾਂ ਭਰਨੀਆਂ ਬਹੁਤ ਔਖੀਆਂ ਨੇ, ਬੇਰੁਜ਼ਗਾਰ ਵੀ ਨੇ ਔਰ ਜਿਹੜੇ 10ਵੀਂ ਤੇ 12ਵੀਂ ਦੀ ਗੱਲ ਕਰੀਏ ਤਾਂ ਤੁਸੀਂ ਬੈਟਰ ਐਜੂਕੇਸ਼ਨ ਨਾਲ ਜੁੜੇ ਹੋ, ਤਾਂ ਸਰਕਾਰਾਂ ਨੂੰ ਇੱਕ ਤੁਹਾਡਾ ਕੀ ਮੈਸੇਜ ਹੋਵੇਗਾ ਸਕੂਲਾਂ ਦੇ ਫੀਸਾਂ ਬਾਰੇ?
ਦੇਖੋ ਜੀ, ਸਰਕਾਰਾਂ ਨੂੰ ਤਾਂ ਮੈਂ ਕੀ ਸੁਝਾਅ ਦਿਆਂ, ਸਰਕਾਰਾਂ ਤਾਂ ਆਪ ਸਮਝਦਾਰ ਹੈ, ਹੋਣਾ ਵੀ ਚਾਹੀਦਾ ਉਹਨਾਂ ਨੂੰ ਹੋਰ ਸਮਝਦਾਰ, ਕਿਉਂਕਿ ਜਿਹੜਾ ਇਲਾਕਾ ਹੀ ਡੁੱਬ ਗਿਆ, ਉਹਨਾਂ ਨੇ ਫੀਸਾਂ ਵਿਚਾਰਿਆਂ ਨੇ ਕਿੱਥੋਂ ਦੇਣੀਆਂ? ਉਹਨਾਂ ਦੇ ਹਾਲਾਤ ਪਹਿਲੇ ਬੜੇ ਮਾੜੇ ਹੈ। ਉਹਨਾਂ ਨੂੰ ਤਾਂ ਉਲਟਾ ਐਕਸਟਰਾ ਕੋਈ ਫੰਡ ਰਿਲੀਜ਼ ਕਰਨੇ ਚਾਹੀਦੇ ਇਹਨਾਂ ਲੋਕਾਂ ਦੀ ਫੇਵਰ 'ਚ, ਤਾਂ ਕਿ ਆਪਣਾ ਜੀਵਨ ਥੋੜ੍ਹਾ ਜਿਹਾ ਬਿਹਤਰ ਬਣਾ ਸਕਣ। ਜਿੱਥੋਂ ਤੱਕ ਫੀਸਾਂ ਕੱਲੀਆਂ ਦਾ ਸੰਬੰਧ ਹੈ, ਉਹਦੇ ਲਈ ਤਾਂ ਅਸੀਂ ਤਿਆਰ ਹਾਂ। ਜਿਹੜੇ ਬੱਚੇ ਹੁਸ਼ਿਆਰ ਹੈ, ਉਹਨਾਂ ਦੇ ਫੀਸਾਂ ਅਸੀਂ ਸਾਰੀਆਂ ਦੇ ਦਾਂਗੇ, ਕੋਈ ਟੈਨਸ਼ਨ ਵਾਲੀ ਲੋੜ ਨਹੀਂ। ਹਾਂ, ਜਿਹੜੇ ਬੱਚੇ ਕਮਜ਼ੋਰ ਹੈ, ਸਰਕਾਰ ਉਹਨਾਂ ਦੀ ਬਾਂਹ ਜ਼ਰੂਰ ਫੜੇ, ਸਾਰਿਆਂ ਦੇ ਫੀਸਾਂ ਦਾ ਇੰਤਜ਼ਾਮ ਕਰੇ, ਪਰ ਹੁਸ਼ਿਆਰ ਬੱਚਿਆਂ ਨਾਲ ਤਾਂ ਅਸੀਂ ਖੜ੍ਹੇ ਹੀ ਹਾਂ ਜੀ। ਅਸੀਂ ਜਿਹਨੂੰ ਫੀਸ ਚਾਹੀਦੀ ਹੈ, ਕੋਈ ਵੀ ਕਿਤਾਬਾਂ ਕਾਪੀਆਂ ਚਾਹੀਦੀਆਂ ਨੇ, ਅਸੀਂ ਲੈ ਕੇ ਦੇਣ ਨੂੰ ਤਿਆਰ ਹਾਂ। ਸਾਡਾ ਖੁੱਲ੍ਹਾ ਇਹ ਮੈਸੇਜ ਤੁਹਾਡੇ ਮੀਡੀਆ ਰਾਹੀਂ ਅਸੀਂ ਦੇਣਾ ਚਾਹੁੰਦੇ ਹਾਂ ਔਰ ਮੀਡੀਆ ਦਾ ਵੀ ਧੰਨਵਾਦ, ਜਿਹੜਾ ਇਸ ਤਰ੍ਹਾਂ ਦੇ ਅੱਛੀਆਂ ਚੀਜ਼ਾਂ ਨੂੰ ਸਮਾਜ ਤੱਕ ਪਹੁੰਚਾਉਂਦੇ ਨੇ। ਇਸ ਤਰ੍ਹਾਂ ਤੁਸੀਂ ਵੀ ਬੜੇ ਵਧਾਈ ਦੇ ਪਾਤਰ ਹੋ ਔਰ ਸਾਰਾ ਮੀਡੀਆ ਜਿਹੜਾ ਉਹ ਇਸ ਚੀਜ਼ ਦਾ ਵਧਾਈ ਦਾ ਪਾਤਰ ਹੈ। ਹਮੇਸ਼ਾ ਹੀ ਅੱਛੇ ਕੰਮਾਂ ਨੂੰ ਅੱਗੇ ਰਹੋ ਔਰ ਸਮਾਜ ਨੂੰ ਅੱਛੀਆਂ ਸੇਧਾਂ ਦਿੰਦੇ ਰਹੋ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ, ਬੋਲੋ ਸੱਚੇ ਦਰਬਾਰ ਕੀ।